ਸ਼ਾਹੀ ਚੁੰਨੀ ਤੇਰੀ ਬਲੈਕ, ਉਹ ਮੁੰਡੇ ਹੋ ਕੇ ਭਰਦੇ ਤੈਨੂੰ ਤੱਕ ਤੱਕ ਕੇ, ਤੁਰੇ ਜਦੋਂ ਹੱਥ ਤੂੰ ਲੱਕ ਉੱਤੇ ਰੱਖ ਕੇ। ਉਹ ਗੱਡੀ ਵਿੱਚ ਬੇਸ ਚੱਲਦਾ, ਬੇਸ ਚੱਲਦਾ, ਮੁੰਡਾ ਫੁੱਲ ਬੇਸ ਚਲਦਾ, ਬੇਸ ਚੱਲਦਾ। ਜੇਬ ਵਿੱਚੋਂ ਫੀਮ ਲੱਭੀ ਆ, ਫੀਮ ਲੱਭੀ ਆ, ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ। ਜੇਬ ਵਿੱਚੋਂ ਫੀਮ ਲੱਭੀ ਆ, ਫੀਮ ਲੱਭੀ ਆ।
ਅੰਬਾਨੀਆਂ ਦੀ ਸ਼ਾਦੀ ਉੱਤੇ ਦਿਲਜੀਤ ਦੋਸਾਂਝ the performance ਬਹੁਤ ਹੀ ਜ਼ਿਆਦਾ ਘੈਂਟ ਸੀ। ਅਸੀਂ ਬਹੁਤ ਸਾਰੇ ਦੋਸਤਾਂ ਨੇ ਦੇਖਿਆ ਕਿ ਕਿਵੇਂ ਦਿਲਜੀਤ ਦੋਸਾਂਝ ਨੇ ਸਭ ਦੇ ਦਿਲ ਜਿੱਤੇ, ਕਿਵੇਂ ਸਟੇਜ ਦੇ ਉੱਤੇ ਸਭ ਤੋਂ ਵੱਧ ਪਰਫਾਰਮੈਂਸ ਦਿੱਤੀ, ਪੰਜਾਬੀ ਕਲਚਰ ਨੂੰ ਆਮ ਕੀਤਾ, ਪੰਜਾਬੀ ਮਾਂ ਬੋਲੀ ਦੇ ਵਿੱਚ ਗਾਣੇ ਗਾ ਕੇ ਸਭ ਦਾ ਦਿਲ ਜਿੱਤ ਲਿਆ। ਬਾਲੀਵੁੱਡ ਦੇ ਅਦਾਕਾਰ ਵੀ ਦਿਲਜੀਤ ਦੋਸਾਂਝ ਦੇ ਗਾਣਿਆਂ ਉੱਤੇ ਨੱਚਣ ਤੇ ਮਜਬੂਰ ਸੀ, ਭੰਗੜਾ ਪਾਉਣ ਤੇ ਮਜਬੂਰ ਸੀ। ਤੇ ਅੱਜ ਗੱਲ ਕਰਾਂਗੇ ਦਿਲਜੀਤ ਦੋਸਾਂਝ ਦੀ ਮੈਜੀਕਲ ਡਾਂਸ ਪਰਫਾਰਮੈਂਸ, ਉਹ ਵੀ ਆਨੰਦ ਅੰਬਾਨੀ ਦੇ ਵਿਆਹ ਦੇ ਵਿੱਚ। ਆਨੰਦ ਅੰਬਾਨੀ ਦੇ ਵਿਆਹ ਦੇ ਵਿੱਚ ਦਿਲਜੀਤ ਦੋਸਾਂਝ the performance ਕੈਸੀ ਸੀ, ਅੱਜ ਦੀ ਵੀਡੀਓ 'ਚ ਦੇਖਾਂਗੇ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। 1, 2, 3, ਗੋ।
ਤੇਰੀ ਫੋਟੋ ਡੈਸ਼ਬੋਰਡ ਤੇ। ਉਹ ਗੱਡੀ ਵਿੱਚ ਬੇਸ ਚੱਲਦਾ, ਬੇਸ ਚੱਲਦਾ, ਮੁੰਡਾ ਫੁੱਲ ਬੇਸ ਚੱਲਦਾ, ਬੇਸ ਚੱਲਦਾ। ਜੇਬ ਵਿੱਚੋਂ ਫੀਮ ਲੱਭੀ ਆ, ਫੀਮ ਲੱਭੀ ਆ, ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ। ਜੇਬ ਵਚੋਂ ਫੀਮ ਲੱਭੀ ਆ, ਫੀਮ ਲੱਭੀ ਆ, ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ।
ਅੰਬਾਨੀਆਂ ਦੀ ਸ਼ਾਦੀ ਉੱਤੇ ਦਿਲਜੀਤ ਦੋਸਾਂਝ the performance ਬਹੁਤ ਹੀ ਜ਼ਿਆਦਾ ਘੈਂਟ ਸੀ। ਅਸੀਂ ਬਹੁਤ ਸਾਰੇ ਦੋਸਤਾਂ ਨੇ ਦੇਖਿਆ ਕਿ ਕਿਵੇਂ ਦਿਲਜੀਤ ਦੋਸਾਂਝ ਨੇ ਸਭ ਦੇ ਦਿਲ ਜਿੱਤੇ, ਕਿਵੇਂ ਸਟੇਜ ਦੇ ਉੱਤੇ ਸਭ ਤੋਂ ਵੱਧ ਪਰਫਾਰਮੈਂਸ ਦਿੱਤੀ, ਪੰਜਾਬੀ ਕਲਚਰ ਨੂੰ ਆਮ ਕੀਤਾ, ਪੰਜਾਬੀ ਮਾਂ ਬੋਲੀ ਦੇ ਵਿੱਚ ਗਾਣੇ ਗਾ ਕੇ ਸਭ ਦਾ ਦਿਲ ਜਿੱਤ ਲਿਆ। ਬਾਲੀਵੁੱਡ ਦੇ ਅਦਾਕਾਰ ਵੀ ਦਿਲਜੀਤ ਦੋਸਾਂਝ ਦੇ ਗਾਣਿਆਂ ਉੱਤੇ ਨੱਚਣ ਤੇ ਮਜਬੂਰ ਸੀ, ਭੰਗੜਾ ਪਾਉਣ ਤੇ ਮਜਬੂਰ ਸੀ। ਤੇ ਅੱਜ ਗੱਲ ਕਰਾਂਗੇ ਦਿਲਜੀਤ ਦੋਸਾਂਝ ਦੀ ਮੈਜੀਕਲ ਡਾਂਸ ਪਰਫਾਰਮੈਂਸ, ਉਹ ਵੀ ਆਨੰਦ ਅੰਬਾਨੀ ਦੇ ਵਿਆਹ ਦੇ ਵਿੱਚ। ਆਨੰਦ ਅੰਬਾਨੀ ਦੇ ਵਿਆਹ ਦੇ ਵਿੱਚ ਦਿਲਜੀਤ ਦੋਸਾਂਝ the performance ਕੈਸੀ ਸੀ, ਅੱਜ ਦੀ ਵੀਡੀਓ 'ਚ ਦੇਖਾਂਗੇ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। 1, 2, 3, ਗੋ।
ਤੇਰੀ ਫੋਟੋ ਡੈਸ਼ਬੋਰਡ ਤੇ। ਉਹ ਗੱਡੀ ਵਿੱਚ ਬੇਸ ਚੱਲਦਾ, ਬੇਸ ਚੱਲਦਾ, ਮੁੰਡਾ ਫੁੱਲ ਬੇਸ ਚੱਲਦਾ, ਬੇਸ ਚੱਲਦਾ। ਜੇਬ ਵਿੱਚੋਂ ਫੀਮ ਲੱਭੀ ਆ, ਫੀਮ ਲੱਭੀ ਆ, ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ। ਜੇਬ ਵਿੱਚੋਂ ਫੀਮ ਲੱਭੀ ਆ, ਫੀਮ ਲੱਭੀ ਆ, ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ।
ਅੰਬਾਨੀਆਂ
ਜੀਪ ਦੀ ਹੁੱਡ ਤੋਂ ਜੱਟ ਦੇ ਜੀਪ ਦੀ ਹੁੱਡ ਤੋਂ ਜੱਟ ਦੇ। ਗੱਲ ਸੁਣ, ਕਿੱਥੇ ਕਿੱਥੇ ਜਾਣੇ ਨਾ ਸੁਣ ਚੱਲ ਵੀ ਲੀਡਰਾਂ ਦੇ ਵੈਰੀ ਨੂੰ ਬੁਲਾ ਲਾਲਿਆ ਲਾਲਿਆ ਨੀ ਜੱਟ ਦੇ ਭਰਾ ਕਰਦੇ ਕਰਦੇ ਨੀ ਡੋਲਿਆਂ ਦੀ ਸ਼ਾਹ।
કેમ છો?
ਮજામાં।
ક્યાં રહો છો?
ਇਹ ਔਖਾ, ਇਹ ਔਖਾ ਹੋ ਗਿਆ। क्या रोज मतलब?
Means where do you live?
Where I live? मैं लोगों के दिलों में जी। ਹੋਏਗੀ ਰਿਹਾਨਾ, ਹੋਏਗੀ ਬਿਯੋਂਸੇ, ਸਾਡੀ ਤਾਂ ਆਹੀ ਰਿਹਾਨਾ ਹੈ ਬਿਯੋਂਸੇ। ਸੂਟ ਪਟਿਆਲਾ ਸ਼ਾਹੀ, ਚੁੰਨੀ ਤੇਰੀ ਬਲੈਕ, ਉਹ ਮੁੰਡੇ ਹੋ ਕੇ ਭਰਦੇ ਤੈਨੂੰ ਤੱਕ ਤੱਕ ਕੇ, ਤੁਰੇ ਜਦੋਂ ਹੱਥ ਤੂੰ ਲੱਗੀ ਉੱਤੇ ਰੱਖ ਕੇ। ਦਸ ਵਿੱਚੋਂ ਦਸ ਤੂੰ ਕੁੜੀ ਤੂੰ ਪਟੋਲਾ, ਰੱਬ ਜਾਣੇ ਕੋਰੀ ਕਿਹੜਾ ਕਰਦੀ ਤੂੰ ਅਦਾ, ਲੱਗਦੀ ਤੂੰ ਆ ਜਾ ਮੈਂ ਜ਼ਰੀਰ ਤੇਰਾ, ਲੱਗਦੀ ਤੂੰ ਆ ਜਾ ਜਦੋਂ ਜ਼ਰੀਰ ਤੇਰਾ, ਲੱਕ ਲਚਕਾਉਂਦੀ ਤੂੰ ਤੇ ਪ੍ਰੋਪਰ ਪਟੋਲਾ। ਵਾਈਬ ਤੇਰੀ ਮੇਰੀ ਮਿਲਦੀ ਆ, ਵਾਈਬ ਤੇਰੀ ਮੇਰੀ ਮਿਲਦੀ ਆ, ਲੋਕੀ ਮੇਰੇ ਹਾਸੇ ਸੁਣਦੇ ਵੇ ਤੂੰ ਸੁਣਦਾ ਦਿਲ ਦੀ ਆ। ਵਾਈਬ ਤੇਰੀ ਮੇਰੀ ਮਿਲਦੀ ਆ, ਵਾਈਬ ਤੇਰੀ ਮੇਰੀ ਮਿਲਦੀ ਆ। ਓ ਕੱਟ ਮੇਰਾ।
कम से कम 20 मिनट और।
सर, आप बोले 30 मिनट और बोले। ਓ ਬੱਕੀ ਸਾਡੀ ਅੱਗੇ ਆ ਪਛਾਣ ਪੱਤਰੋ, ਸਰਕਲ ਛੋਟਾ ਗੱਲਬਾਤ ਵੱਡੀ ਐ। ਓ ਇੱਕ ਪਿੱਛੇ ਲੱਗਦੀਆਂ ਸੱਤ ਜੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ। ਇੱਕ ਪਿੱਛੇ ਲੱਗਦੀਆਂ ਸੱਤ ਜੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ। ਦੋਸਾਂਝ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ। ਵਾਈਬ ਤੇਰੀ ਮੇਰੀ ਮਿਲਦੀ ਆ, ਲੋਕੀ ਮੇਰੇ ਹਾਸੇ ਸੁਣਦੇ ਵੇ ਤੂੰ ਸੁਣਦਾ ਦਿਲ ਦੀ ਆ। ਵਾਈਬ ਤੇਰੀ ਮੇਰੀ ਮਿਲਦੀ ਆ, ਵਾਈਬ ਤੇਰੀ ਮੇਰੀ ਮਿਲਦੀ ਆ। ਓ ਕੱਟ।
ਤੇਰੀ ਫੋਟੋ ਡੈਸ਼ਬੋਰਡ ਤੇ, ਉਹ ਗੱਡੀ ਵਿੱਚ ਬੇਸ ਚੱਲਦਾ, ਬੇਸ ਚੱਲਦਾ, ਮੁੰਡਾ ਫੁੱਲ ਬੇਸ ਚੱਲਦਾ, ਬੇਸ ਚੱਲਦਾ। ਜੇਬ ਵਿੱਚੋਂ ਫੀਮ ਲੱਗੀ ਆ, ਫੀਮ ਲੱਗੀ ਆ, ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ। ਜੇਬ ਵਿੱਚੋਂ ਫੀਮ ਲੱਗੀ ਆ, ਫੀਮ ਲੱਗੀ ਆ, ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ।
ਤੇ ਇਹ ਸੀ ਜੀ ਅਜ ਦੀ ਵੀਡੀਓ। ਤੁਸੀਂ ਦੇਖਿਆ ਕਿ ਦਿਲਜੀਤ ਦੋਸਾਂਝ ਨੇ ਕਿਵੇਂ ਛੱਪੜ ਫਾੜ ਪਰਫਾਰਮੈਂਸ ਦਿੱਤੀ ਤੇ ਦਿਲਜੀਤ ਦੋਸਾਂਝ ਦੀ ਮੈਜੀਕਲ ਡਾਂਸ ਪਰਫਾਰਮੈਂਸ ਤੇ ਸਾਰੇ ਦਾ ਸਾਰਾ ਬਾਲੀਵੁੱਡ ਨੱਚਣ ਤੇ ਮਜਬੂਰ ਸੀ, ਸਾਰੇ ਦਾ ਸਾਰਾ ਬਾਲੀਵੁੱਡ ਡਾਂਸ ਕਰ ਰਿਹਾ ਸੀ। ਸੈਫ ਅਲੀ ਖਾਨ ਦੀ ਗੱਲ ਕਰੀਏ, ਕਰੀਨਾ ਕਪੂਰ ਦੀ ਗੱਲ ਕਰੀਏ ਤੇ ਸਭ ਦੇ ਸਭ ਨੱਚ ਰਹੇ ਸਨ, ਝੂਮ ਰਹੇ ਸਨ, ਭੰਗੜਾ ਪਾ ਰਹੇ ਸਨ ਤੇ ਕਿਆ ਜ਼ਬਰਦਸਤ ਪਰਫਾਰਮੈਂਸ ਸੀ। ਦਿਲਜੀਤ ਦੋਸਾਂਝ ਇੱਕ ਨਾਮ ਨਹੀਂ, ਇੱਕ ਬ੍ਰਾਂਡ ਏ, ਪੰਜਾਬੀਆਂ ਦੀ ਪਹਿਚਾਨ ਏ, ਪੰਜਾਬੀਆਂ ਦਾ ਨਾਂ ਉੱਚਾ ਕੀਤਾ ਏ ਤੇ ਦਿਲਜੀਤ ਦੋਸਾਂਝ ਨੇ। ਪੰਜਾਬੀਆਂ ਦੀ ਪਹਿਚਾਨ ਬਣਾਈ ਏ ਤੇ ਦਿਲਜੀਤ ਦੋਸਾਂਝ ਨੇ। ਇਸੇ ਵਜ੍ਹਾ ਨਾਲ ਲਹਿੰਦੇ ਪੰਜਾਬ ਦੇ ਵਿੱਚ ਦਿਲਜੀਤ ਦੋਸਾਂਝ ਦੀ ਜੱਟ ਐਂਡ ਜੂਲੀਅਟ 3 ਮੂਵੀ ਨੇ ਛੱਪੜ ਫਾੜ ਬਿਜ਼ਨਸ ਕੀਤਾ ਏ। ਸਭ ਤੋਂ ਜ਼ਿਆਦਾ ਹਿੱਟ ਹੋਈ ਏ ਪਾਕਿਸਤਾਨ ਦੇ ਵਿੱਚ ਦਿਲਜੀਤ ਦੋਸਾਂਝ ਦੀ ਮੂਵੀ ਜੱਟ ਐਂਡ ਜੂਲੀਅਟ 3। ਕਿਆ ਜ਼ਬਰਦਸਤ ਪਰਫਾਰਮੈਂਸ ਦਿੱਤੀ ਏ। ਤੇ ਅਸੀਂ ਦੇਖਿਆ ਅਨੰਤ ਅੰਬਾਨੀ ਦੀ ਸ਼ਾਦੀ ਤੇ, ਰਾਧਿਕਾ ਦੀ ਸ਼ਾਦੀ ਤੇ ਕਿਆ ਜ਼ਬਰਦਸਤ ਪਰਫਾਰਮੈਂਸ ਦਿੱਤੀ ਏ। ਸਭ ਤੋਂ ਜ਼ਿਆਦਾ ਹਿੱਟ ਪਰਫਾਰਮੈਂਸ ਦਿਲਜੀਤ ਦੋਸਾਂਝ ਦੀ ਸੀ। ਅੱਜ ਦੀ ਵੀਡੀਓ 'ਚ ਇੰਨਾ ਹੀ ਏ। ਤੁਸੀਂ ਦਿਲਜੀਤ ਦੋਸਾਂਝ ਦੇ ਕਿੰਨੇ ਵੱਡੇ ਫੈਨ ਹੋ, ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।